ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਆਪਣਾ ਬਲਜਿੰਦਰ ਸਿੰਘ।
ਪਿੰਡ ਵੀਰੇ?
ਪਿੰਡ ਬੱਲੋਕੇ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਜ਼ਿਲ੍ਹਾ? ਠੀਕ ਹੈ, ਨੰਬਰ ਦੱਸ ਦੇ ਭਰਾ ਆਪਣਾ।
ਨੰਬਰ ਸਤਾਨਵੇਂ ਸੱਤ ਸੌ ਇਕਾਨਵੇਂ ਛੱਬੀ ਸੱਤ ਸੌ ਚੌਂਹਠ, ਸਤਾਨਵੇਂ ਸੱਤ ਸੌ ਇਕਾਨਵੇਂ ਛੱਬੀ ਸੱਤ ਸੌ ਚੌਂਹਠ।
ਠੀਕ, ਦੁਬਾਰਾ ਫਿਰ ਦੱਸ ਦੇ। ਹਾਂਜੀ, ਆਪਣਾ ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ ਮੱਝ ਨੂੰ?
ਇਹਨੂੰ ਡੇਢ ਦੋ ਕੁ ਮਹੀਨੇ ਹੋਇਆ।
ਠੀਕ ਹੈ ਜੀ। ਤੇ ਮਗਰ ਕੀ ਭਰਾ ਇਹਦੇ?
ਮਗਰ ਵੀਰੇ ਕੱਟਾ ਗਾ ਮੁਰ੍ਹਾ ਨਸਲ ਦਾ, ਐਮ ਅਠਾਈ ਦਾ।
ਐਮ ਅਠਾਈ ਦਾ ਵੀਰੇ?
ਹਾਂ, ਐਮ ਅਠਾਈ ਦਾ ਵੀਰੇ, ਮੁਰ੍ਹਾ ਦਾ ਕੱਟਾ।
ਠੀਕ। ਕਿੰਨੇ ਟਾਈਮ ਹੋ ਗਿਆ ਵੀਰੇ ਇਹਨੂੰ? ਅੱਛਾ, ਡੇਢ ਕੁ ਮਹੀਨੇ ਦਾ ਹੋ ਗਿਆ ਭਰਾ।
ਡੇਢ ਕੁ ਮਹੀਨਾ ਹੋਇਆ ਬਈ ਬਸ।
ਦੇਖ ਲਓ, ਕੱਟਾ ਬਹੁਤ ਪਿਓਰ ਆ, ਦੇਖ ਰਿਹਾ। ਐਮ ਅਠਾਈ ਦਾ ਵੀਰੇ ਕੱਟਾ ਟੀਕਾ ਭਰਾ, ਐਮ ਅਠਾਈ ਦਾ ਟੀਕਾ ਭਰਾ ਭਰਾ ਦੇ ਮੱਝ ਦੇ।
ਹਾਂ, ਐਮ ਅਠਾਈ ਦਾ ਵੀਰੇ।
ਦੇਖੋ ਜੀ, ਤੇ ਦੇਖ ਸਕਦੇ ਹੋ ਭਰਾ ਮੱਝ। ਕਿੰਨੇ ਲੀਟਰ ਦੁੱਧ ਦਿੰਦੀ ਭਰਾ ਇਹ?
ਦੁੱਧ ਤੇਰਾਂ ਲੀਟਰ ਆ ਵੀਰੇ, ਦੋ ਟਾਈਮ ਤਿੰਨ ਟਾਈਮ ਜਿੰਨੇ ਟਾਈਮ ਚੋ ਕੇ ਦੇਖਣੀ ਅਗਲੇ ਨੇ ਚੋ ਕੇ ਦੇਖ ਸਕਦਾ, ਗਾਰੰਟੀ ਨਾਲ ਆਪਣਾ ਦੁੱਧ ਤੇਰਾਂ ਲੀਟਰ ਚੋਇਆ ਵਾ।
ਤੇਰਾਂ ਲੀਟਰ। ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਤੈਨੂੰ ਮਾੜਾ ਘੁਮਾ ਦੇ ਮਾੜਾ ਇੱਧਰ। ਤੇ ਤੇਰਾਂ ਲੀਟਰ ਬਾਈ ਕਹਿੰਦਾ ਦੁੱਧ ਮਿਣ ਕੇ ਤਿੰਨ ਟਾਈਮ ਚੋ ਚਾ ਚਾਰ ਟਾਈਮ ਚੋ, ਠੀਕ ਹੈ ਨਾ, ਲੈ ਜੇ ਆ ਕੇ ਚੋ ਕੇ। ਤੇ ਹੁਣ ਤਾਂ ਇਹ ਚੋਈ ਵੀ ਸਵੇਰ ਦਾ ਟਾਈਮ ਆ, ਤਾਂ ਕਰਕੇ ਭਰਾ ਕਹਿੰਦਾ ਵੀ। ਤੇ ਹਾਂ ਭਰਾ, ਖੋਲ ਕੇ ਦਿਖਾਓ ਜੀ।
ਓਕੇ।
ਦੇਖ ਸਕਦੇ ਹੋ ਤੁਸੀਂ, ਪਿੰਡ ਬੱਲੋ, ਜ਼ਿਲ੍ਹਾ ਬਰਨਾਲਾ, ਤੇ ਬਾਈ ਕੋਲ ਘਰੇ ਮੱਝ ਆ ਜੀ। ਸਿੰਘ ਸੂਖ ਖੁੱਲੇ ਸਿੰਗਾਂ ਦੀ ਆ ਜੀ, ਦੇਖ ਸਕਦੇ ਹੋ। ਤੋਰ ਕੇ ਦਿਖਾਉਣਾ। ਹਾਂ ਭਰਾ, ਕੀ ਰੇਟ ਆ ਜੀ ਇਹਦਾ?
ਰੇਟ ਵੀਰੇ ਹੁਣ ਤੱਕ ਨਾ ਮਰਜ਼ੀ ਕਰੀਏ, ਆਪਾਂ ਪਚਾਨਵੇਂ ਹਜ਼ਾਰ ਮੰਗਦੇ।
ਠੀਕ ਹੈ ਜੀ, ਪਚਾਨਵੇਂ ਹਜ਼ਾਰ।
ਹਾਂ,
ਲਓ ਭਰਾ, ਦੇਖ ਸਕਦੇ ਹੋ ਮੱਝ, ਤੇ ਪਚਾਨਵੇਂ ਹਜ਼ਾਰ ਰੁਪਏ ਬਾਈ ਮੰਗਦਾ, ਤੇ ਬਾਕੀ ਫੋਨ ਤੇ ਬਾਈ ਨਾਲ ਕਰ ਲਿਓ ਕੰਟੈਕਟ। ਤੇ ਹਾਂ ਭਰਾ, ਗਾਂ ਦਿਖਾਓ ਜੀ, ਬੱਸੀ ਜਿਹੜੀ ਹੈਗੀ ਆ ਬਾਈ, ਦੇਖ ਸਕਦੇ ਹੋ ਬੱਸੀ। ਕਿੰਨੇ ਟਾਈਮ ਦੀ ਹੋਗੀ ਭਰਾ ਇਹ?
ਇਹ ਦੋ ਦੰਦ ਵੱਛੀ ਹੈ ਵੀਰੇ।
ਠੀਕ ਹੈ, ਦੋ ਦੰਦ ਆ ਜੀ।
ਹਾਂ, ਟੀਕਾ ਹਜੇ ਭਰਾਇਆ ਨਹੀਂ ਆਪਾਂ ਇਹਦੇ।
ਠੀਕ ਠੀਕ ਹੈ ਜੀ। ਇਹਦਾ ਰੇਟ ਰੂਟ ਭਰਾ ਕੀ ਆ?
ਤੇ ਇਹ ਸਤਾਰਾਂ ਹਜ਼ਾਰ ਆ।
ਸਤਾਰਾਂ ਹਜ਼ਾਰ ਭਰਾ ਰੇਟ ਮੰਗਦਾ, ਤੇ ਦੋ ਦੰਦ ਵੱਛੀ ਆ, ਦੇਖ ਸਕਦੇ ਹੋ। ਇਧਰ ਨੂੰ ਤੋਰ ਦਿਓ ਵੀਰੇ। ਬਾਈ ਕੋਲ ਦੋ ਨਗ ਹੈਗੇ ਆ ਜੀ, ਤੇ ਵੱਛੀ ਆ ਤੁਹਾਡੇ ਸਾਹਮਣੇ, ਤੇ ਟੀਕਾ ਟੂਕਾ ਵਾਲੇ ਬਾਈ ਕਹਿੰਦਾ ਭਰਾਇਆ ਨਹੀਂ। ਸਤਾਰਾਂ ਹਜ਼ਾਰ ਰੁਪਏ ਰੇਟ ਆ ਜੀ ਇਹਦਾ। ਬਾਕੀ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਪਿੰਡ ਬੱਲੋ, ਜ਼ਿਲ੍ਹਾ ਬਰਨਾਲਾ।
ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਆਪਣਾ ਨੰਬਰ ਹੈਗਾ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਜੀਤਾ ਫਾਰਮ ਟੀਵੀ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤਾਂ ਕਿ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਆ ਭਰਾ, ਓਕੇ ਬਾਏ।